ਆਹ ਮੇਰੇ ਦੇਸ਼ ਦਾ ਚੱਡਾ ਆਲਵੇਜ਼ ਰਿਸਪੈਕਟ ਆਲਵੇਜ਼ ਰਿਸਪੈਕਟ ਦਸਾਂ ਦੇ ਇੱਕ ਜੋਗੀ ਜੀ ਕਰਨ ਵਾਲੀ ਆ ਜੱਲ ਤੋਂ ਜਦੋਂ ਮੇਰੀ ਫਿਲਮ ਆਈ ਸੀ ਸਰਦਾਰ ਜੀ ਉਹ ਫਾਰਵਰਡ ਚ ਬਣੀ ਸੀ ਜਦੋਂ ਆਲਰੇਡੀ ਮੈਚ ਖੇលਦੇ ਵੇਲੇ ਸਨ। ਅਰ ਅਸੀਂ ਜਿਹੜੇ ਸਾਡੇ ਬਹੁਤ ਹੀ ਦੁਖਦਾਈ ਘਟਨਾ ਹੋਈ ਪਹਿਲਗਾਮ ਹਮਲਾ ਕੀਤਾ। ਅਸੀਂ ਉਦੋਂ ਵੀ ਨਿੰਦਾ ਕੀਤੀ, ਉਦੋਂ ਵੀ ਅਰਦਾਸ ਕੀਤੀ, ਅੱਜ ਵੀ ਅਰਦਾਸ ਕਰਦੇ ਹਾਂ ਕਿ ਜਿਨ੍ਹਾਂ ਨੇ ਵੀ ਉਹ ਹਮਲਾ ਕੀਤਾ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਅਸਿਆ ਪ੍ਰਦੇਸ਼ ਦੇ ਨਾਲ ਪਰ ਜਿਹੜੇ ਹੁਣ ਮੈਚ ਹੋਏ ਹੈ ਇਹ ਤਾਂ ਮੇਰੀ ਫਿਲਮ ਦਾ ਫਰਕ ਬਹੁਤ ਹੈ ਸਾਡੀ ਫਿਲਮ ਪਹਿਲਾਂ ਸ਼ੂਟ ਹੋਈ ਸੀ ਮੈਚ ਬਾਅਦ ਸ਼ੂਟ ਹੋਈ ਯੇ ਜਦੋਂ ਜਸ਼ਨ ਬੀਰ ਦਾ ਜ਼ੋਰ ਲੱਗਿਆ ਤੇ ਜੀ ਦਸਾਦ ਨੂੰ ਦੇਸ਼ ਦੇ ਖਿਲਾਫ ਦੋਸ਼ ਆਦੇ ਪਰ ਪੰਜਾਬੀ ਦੇ ਸਰਦਾਰ ਕੌਮ ਕਦੇ ਦੇਸ਼ ਦੇ ਖਿਲਾਫ ਨਹੀਂ ਜਾ ਸਕਦਾ ਮੇਰੇ ਕੋਲ ਬਹੁਤ ਜਵਾਬ ਹੈ ਮੈਂ ਛੁਪ ਰਿਹਾ ਮੈਂ ਆਪਣੇ ਅੰਦਰ ਰੱਖਿਆ ਸਾਰੀਆਂ ਗੱਲਾਂ ਮੈਂ ਬੋਲਿਆ ਨਹੀਂ ਮੇਰੇ ਕੋਲ ਜਵਾਬ ਬਹੁਤ ਹੈ ਇਹ ਹੈ कि कोई कुछ भी कवे थोड़ा तुम उस जहर को अपने अंदर नहीं लग जाए यह मैं से मैं सीख इस करके मैं बोलिया नहीं मैं चुप रहा पर थोड़ा प्यार इना है अब मेरे देश का झक्का मैं देखा तो मैं तो रहा नहीं गया रिस्पैक्ट देखिए रिस्पैक्ट थैंक यू थैंक बहुत बहुत शुक्रिया गल् होर भी बहुत है करने वाली पर हरा मोहरा जुदा ਆਲੋ ਦੂ ਲੈ ਸ਼ੇਟ ਕੇ ਮੈਨੂੰ ਸਪੋਟੀਫਾਈ ਜਾਵਾਂ ਬੋਧ ਪਿਆਰਾ ਬਹੌਲ ਹੈ ਤੁਸੀਂ ਇੰਨੇ ਖੂਬਸੂਰਤ ਪਸਾਰੇ ਲੱਗ ਰਹੇ ਹੋ ਅਗੈ ਤੁਹਾਡਾ ਬਹੌਲ ਜਿਹੜਾ ਹੈ ਉਹ ਇੰਨੀ ਖੂਬਸੂਰਤ ਰੱਖਣਾ ਚਾਹਦਾ ਹੈ ਯੂ ਗਾਇਜ਼ ਰੈਡੀ ਫੋਰ ਦਸ ਯਾ ਆ ਮੇਰੇ ਦੇਸ਼ ਦਾ ਟੱਡਾ ਆਲਵੇਜ਼ ਰਿਸਪੈਕਟ ਆਲਵੇਜ਼ ਰਿਸਪੈਕਟ ਦਸ ਸਾਹਿਬਾ ਇੱਕ ਛੋਟੀ ਜਿਹੀ ਗਲਤ ਕਰਨ ਵਾਲੀ ਚੱਲ ਤੋਬ ਜਦੋਂ ਮੇਰੀ ਫਿਲਮ ਆਈ ਸੀ ਸਰਦਾਰ ਜੀ ਉਹ ਫਰਵਰੀ ਚ ਬਣੀ ਸੀ ਜਦੋਂ ਆਲਰੇਡੀ ਮੈਚ ਖੇਲਦੇ ਪੈਸੇ ਸਨ ਅਸੀਂ ਜਿਹੜੇ ਸਾਡੇ ਬਹੁਤ ਹੀ ਦੁਖਦਾਈ ਘਟਨਾ ਹੋਈ ਪੈਲਗਮ ਹਟਾਇਆ ਅਸੀਂ ਉਦੋਂ ਵੀ ਨਿੰਦਾ ਕੀਤੀ ਉਦੋਂ ਵੀ ਅਰਦਾਸ ਕੀਤੀ ਅੱਜ ਵੀ ਅਰਦਾਸ ਕਰਦੇ ਆ ਕਿ ਜਿਨ੍ਹਾਂ ਨੇ ਵੀ ਉਹ ਹਮਲਾ ਕੀਤਾ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਅਸਿਆ ਪ੍ਰਦੇਸ਼ ਦੇ ਨਾਲ ਪਰ ਜਿਹੜੇ ਹੁਣ ਮੈਚ ਹੋਏ ਇਹਦਾ ਤੇ ਮੇਰੀ ਫਿਰਮ ਦਾ ਫਰਕ ਬਹੁਤ ਹੈ ਸਾਡੀ ਫਿਰ ਪਹਿਲਾ ਸ਼ੂਟ ਹੋਈ ਸੀ ਮੈਚ ਬਾਅਦ ਸ਼ੂਟ ਹੋਇਆ ਤੇ ਨੈਸ਼ਨਲ ਵੀਰ ਦਾ ਜ਼ੋਰ ਲੱਗਿਆ ਤੇ ਜੀਤਦਾ ਸਾਡ ਨੂੰ ਦੇਸ਼ ਦੇ ਖਿਲਾਫ ਦਫਾਉਂਦੇ ਨੇ ਪਰ ਪੰਜਾਬੀ ਤੇ ਸਰਦਾਰ ਕੌਮ ਕਦੇ ਦੇਸ਼ ਦੇ ਖਿਲਾਫ ਨਹੀਂ ਜਾ ਸਕਦੀ ਮੈਨੂੰ ਬਹੁਤ ਜ਼ਬਰਦਸਤ ਲੱਗਿਆ ਮੈਂ ਚੁੱਪ ਰਿਹਾ ਮੈਂ ਆਪਣੇ ਅੰਦਰ ਰੱਖਿਆ ਸਾਰੀਆਂ ਗੱਲਾਂ ਮੈਂ ਬੋਲਿਆ ਨਹੀਂ ਮੇਰੇ ਕੋਲ ਜਵਾਬ ਬਹੁਤ ਹੈ ਇਹ ਇਹ ਕਿ ਕੋਈ ਕੁਝ ਵੀ ਗਵੇ ਤੁਹਾਨੂੰ ਤੁਸੀਂ ਉਸ ਜ਼ਹਿਰ ਨੂੰ ਆਪਣੇ ਅੰਦਰ ਨਹੀਂ ਲੈ ਕੇ ਜਾਣਾ ਇਹ ਮੈਂ ਸਿੱਖਿਆ ਇਹ ਲਾਈਫ ਸਿਖਿਆ ਇਸ ਕਰਕੇ ਮੈਂ ਬੋਲਿਆ ਨਹੀਂ ਮੈਂ ਚੁੱਪ ਰਿਹਾ ਪਰ ਤੁਹਾਡਾ ਪਿਆਰ ਹੈ ਨਾ ਅੱਜ ਮੇਰੇ ਦੇਸ਼ ਦਾ ਝੰਡਾ ਮੈਂ ਦੇਖਿਆ ਤਾਂ ਮੈਂ ਤੋਰਿਆ ਨਹੀਂ ਬ్రో Respect, respect, thank you, thanks for coming, बहुत बहुत शुक्रिया गल् और भी बहुत है करने कर आरा वो जूदा है आरा दूध है कि मैं उस जावा बहुत ही प्यारा माहौल है खूबसूरत तो सारे लग रहे हो और मैं माहौल जो है वो इतनी खूबसूरत रखना चाहता है yeah?